ਜਦ ਜਦ ਵੀ ਜ਼ੁਲਮ ਧਰਤੀ ਉੱਤੇ ਹੋਇਆ, ਜਦ ਜਦ ਵੀ ਜ਼ੁਲਮ ਧਰਤੀ ਉੱਤੇ ਹੋਇਆ, ਰੋਕਣੇ ਨੂੰ ਜ਼ੁਲਮ ਕੋਈ ਅਵਤਾਰ ਪੈਦਾ ਹੋਇਆ। ਮੁਗਲਾਂ ਨੇ ਜਦੋਂ ਪੰਡਤਾਂ ਨੂੰ ਜ਼ਬਰੀ ਮੁਗਲ ਬਣਾਇਆ, ਮੁਗਲਾਂ ਨੇ ਜਦੋਂ ਪੰਡਤਾਂ ਨੂੰ ਜ਼ਬਰੀ ਮੁਗਲ ਬਣਾਇਆ, ਹਿੰਦ ਧਰਮ ਦਾ ਉਹਨਾਂ ਕਰਿਆ ਨਿਰਾਦਰ। ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ, ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ। ਪਿਤਾ ਹਰਗੋਬਿੰਦ ਜੀ, ਮਾਤਾ ਨਾਨਕੀ ਦੇ ਤਾਰੇ, ਪਿਤਾ ਹਰਗੋਬਿੰਦ ਜੀ, ਮਾਤਾ ਨਾਨਕੀ ਦੇ ਤਾਰੇ, ਅੰਮ੍ਰਿਤਸਰ 'ਚ ਜਨਮ, ਖੁਸ਼ੀ ਮਨਾਉਂਦੇ ਸੀ ਸਾਰੇ। ਸਭ ਨੂੰ ਸੀਨੇ ਨਾਲ ਲਾਇਆ, ਸਭ ਨੂੰ ਸੀਨੇ ਨਾਲ ਲਾਇਆ, ਵੱਡੇ ਛੋਟਿਆਂ ਤਾਈਂ ਸਮਝਿਆ ਬਰਾਬਰ। ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ, ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ। ਤੇਰਾਂ ਸਾਲ ਦੀ ਉਮਰ ਵਿੱਚ ਤੇਗ ਚਲਾਈ, ਤੇਰਾਂ ਸਾਲ ਦੀ ਉਮਰ ਵਿੱਚ ਤੇਗ ਚਲਾਈ, ਜੰਗ ਛੱਡ ਕੇ ਭੱਜੇ ਸਾਰੇ ਮੁਗਲ ਸਿਪਾਹੀ। ਹੱਥ ਜੋੜ ਮੰਗਣ ਮਾਫੀਆਂ, ਹੱਥ ਜੋੜ ਮੰਗਣ ਮਾਫੀਆਂ, ਵੱਡੇ ਜੋ ਕਹਾਉਂਦੇ ਸੀ ਨਾਬਰ। ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ। ਪਹਾੜੀ ਰਾਜਿਆਂ ਤੋਂ ਲੈ ਕੇ ਜਗ੍ਹਾ ਨਗਰ ਵਸਾਇਆ, ਅੱਜ ਉਸ ਜਗ੍ਹਾ ਦਾ ਨਾਂ ਅਨੰਦਪੁਰ ਹੈ ਛਾਇਆ। ਹੋਲਾ ਮਹੱਲਾ ਮਨਾਉਣ ਸਿੱਖ ਸਾਰੇ, ਹੋਲਾ ਮਹੱਲਾ ਮਨਾਉਣ ਸਿੱਖ ਸਾਰੇ, ਭਰ ਰੰਗ ਵਾਲੀ ਗਾਗਰ। ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ, ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ। ਕਿਵੇਂ ਭੁੱਲੂ ਦੱਸ ਕੋਈ ਤੇਰੀ ਕੁਰਬਾਨੀ, ਕਿਵੇਂ ਭੁੱਲੂ ਦੱਸ ਕੋਈ ਤੇਰੀ ਕੁਰਬਾਨੀ, ਚੌਂਕ ਚਾਂਦਨੀ ਜਾ ਕੇ ਵਾਰ ਦਿੱਤੀ ਤੂੰ ਜਵਾਨੀ। ਮੰਨ ਕੇ ਬਾਲ ਗੋਬਿੰਦ ਜੀ ਦਾ ਕਹਿਣਾ, ਮੰਨ ਕੇ ਬਾਲ ਗੋਬਿੰਦ ਜੀ ਦਾ ਕਹਿਣਾ, ਦੀਪ ਭੁੱਲਰਹੇੜੀ ਉਹ ਆ ਬਣੇ ਹਿੰਦ ਦੀ ਚਾਦਰ, ਦੀਪ ਭੁੱਲਰਹੇੜੀ ਉਹ ਆ ਬਣੇ ਹਿੰਦ ਦੀ ਚਾਦਰ। ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ ਬਹਾਦਰ, ਧਰਮ ਨੂੰ ਬਚਾਉਣ ਆਏ ਸ੍ਰੀ ਗੁਰੂ ਤੇਗ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਨਾ ਜਾਣੇ ਮੇਰਾ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ ਜੀਓ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।